ਸਭ ਅਹ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹੈ ਕਿ ਜੋਸ਼ ਵਿੱਚ ਕੰਮ ਨਾ ਲਿਆ ਜਾਵੇ, ਹੋਸ਼ ਦੇ ਨਾਲ ਕੰਮ ਲਿਆ ਜਾਵੇ। ਜਿਵੇਂ ਕਿ ਰਾਤ ਦਾ ਇੰਸੀਡੈਂਟ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ, ਕੁਝ ਹਿੰਦੂ ਵੀਰ ਆਪਣਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਰਾਤ ਨੂੰ ਆਰਾਮ ਕਰ ਰਹੇ ਸੀਗੇ, ਜਿਨ੍ਹਾਂ ਨੇ ਕਿ ਸਵੇਰੇ ਸ਼੍ਰੀ, ਅਹ, ਮਾਤਾ ਰਾਣੀ ਜੀ ਦੇ ਦਰਸ਼ਨ ਕਰਨ ਨੈਣਾ ਦੇਵੀ ਜਾਣਾ ਸੀਗਾ, ਤੇ ਕੁਝ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਠੁੱਡੇ ਮਾਰ-ਮਾਰ ਕੇ ਉੱਥੋਂ ਤੋਂ ਲਿਜਾ ਕੇ ਲਿਜਾ ਕੇ ਲਾਈਨ ਬਣਾ ਕੇ ਰੇਲਵੇ ਸਟੇਸ਼ਨ ਖੜਾ ਕਰਕੇ ਰਾਤ ਨੂੰ ਟ੍ਰੇਨ ਦੇ ਵਿੱਚ ਚੜ੍ਹਾਉਣ ਦੀ ਤਿਆਰੀ ਕੀਤੀ ਗਈ ਸੀ। ਇਹ ਸਾਰਾ ਲਾਈਵ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਚਲਾਇਆ ਹੋਇਆ ਸੀਗਾ, ਜਿਹਨੂੰ ਲਾਈਵ ਦੇਖ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਦੋਂ ਪ੍ਰਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵਿੱਚੋਂ ਲਗਭਗ ਕਾਫੀ ਜ਼ਿਆਦਾ ਲੋਕ ਪੰਜਾਬੀ ਸਨ, ਜਿਨ੍ਹਾਂ ਨੇ ਸਾਨੂੰ ਕੋਈ ਆਧਾਰ ਕਾਰਡ ਵੀ ਦਿਖਾਏ। ਪਰ ਇਹ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਇਹ ਕਿਹਾ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਪ੍ਰੂਫ ਨਹੀਂ ਹੈ। ਉਹਨਾਂ ਨੇ ਸਭ ਨੇ, ਕਿਸੇ ਨੇ ਸਾਨੂੰ ਨੀਲੇ ਕਾਰਡ ਵੀ ਦਿਖਾਏ, ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਅਸੀਂ ਸਭ ਦੇਖੇ ਆ। ਕੁਝ ਪ੍ਰਵਾਸੀ ਵੀ ਸਨ ਜੋ ਕਿ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆਏ ਹੋਏ ਸੀਗੇ, ਕੋਈ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਆਇਆ ਸੀਗਾ, ਕਿਸੇ ਨੇ ਮਾਤਾ ਰਾਣੀ ਦੇ ਨੈਣਾ ਦੇਵੀ ਦਰਸ਼ਨ ਕਰਨ ਜਾਣਾ ਸੀਗਾ। ਪਰ ਇਹਨਾਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਧੱਕੇ ਦੇ ਨਾਲ ਇੱਕ ਟ੍ਰੇਨ, ਉਹ ਪਤਾ ਨਹੀਂ ਮੈਨੂੰ ਯਾਦ ਨਹੀਂ ਕਿੱਥੇ ਜਾ ਰਹੀ ਸੀਗੀ, ਸਾਰਿਆਂ ਨੂੰ ਇੱਕ ਉਸੇ ਟ੍ਰੇਨ ਦੇ ਵਿੱਚ ਬਿਠਾ ਕੇ ਇੱਥੋਂ ਅਨੰਦਪੁਰ ਸਾਹਿਬ ਤੋਂ ਬਾਹਰ ਕੱਢਿਆ ਜਾ ਰਿਹਾ ਸੀਗਾ। ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਮੌਕੇ ਤੇ ਇਹੀ ਗੱਲ ਕੀਤੀ ਹੈ ਕਿ ਦੇਖੋ, ਅੱਜ ਤੁਸੀਂ ਇਹਨਾਂ ਨੂੰ ਬਾਹਰ ਕੱਢ ਰਹੇ ਆ, ਕੱਲ੍ਹ ਨੂੰ ਸਾਡੇ ਵੀ ਸਿੱਖ ਭਾਈਚਾਰੇ ਦੇ ਲੋਕ, ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਬਿਹਾਰ, ਯੂਪੀ, ਦਿੱਲੀ, ਵੱਖਰੀ ਵੱਖਰੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ, ਫੋਰਨ ਦੇ ਵਿੱਚ ਵੀ ਕੰਮ ਕਰਦੇ ਆ, ਕੱਲ੍ਹ ਨੂੰ ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਧੱਕਾ ਹੋ ਸਕਦਾ ਹੈ। ਜਿਵੇਂ ਕਿ ਚੁਰਾਸੀ ਦੇ ਵਿੱਚ, ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਦੰਗਾ ਭੜਕਿਆ ਸੀਗਾ। ਸਾਡੇ ਸਿੱਖ ਜਿਹੜੀ ਘੱਟ ਗਿਣਤੀ ਕੌਮ ਹੈ, ਸਾਡੇ ਸਿੱਖਾਂ ਦੇ ਨਾਲ ਉੱਥੇ ਧੱਕਾ ਹੋਇਆ। ਕੁਝ ਸ਼ਰਾਰਤੀ ਅਨਸਰਾਂ ਦੀ ਵਜ੍ਹਾ ਦੇ ਨਾਲ ਹੀ ਲੋਕਾਂ ਨੂੰ ਭੜਕਾਇਆ ਗਿਆ ਤੇ ਉੱਥੇ ਸਾਡੇ ਜਿਹੜੇ ਬੱਚੇ ਹੈ, ਸਾਡੇ ਸਰਦਾਰ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਉਹਨਾਂ ਨੂੰ ਫੂਕਿਆ ਗਿਆ, ਸਾੜਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਸਾਨੂੰ ਇਹ ਜਿਹੜਾ ਵਿਸ਼ਾ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ। ਜੋ ਇਹ ਕੰਮ ਕੀਤਾ ਜਾ ਰਿਹਾ ਇਹ ਸ਼ਰਾਰਤੀ ਅਨਸਰਾਂ ਵੱਲੋਂ, ਉਹ ਇੱਕ ਉੱਨੀ ਸੌ ਚੁਰਾਸੀ ਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਪੰਜਾਬ ਵਿੱਚ ਸੋਚੀ ਸਮਝੀ ਮਿੱਥੀ ਹੋਈ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੇ ਕਿ ਸਾਨੂੰ ਨੌਜਵਾਨਾਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ। ਜੋ ਗਲਤ ਵਿਅਕਤੀ ਗਲਤ ਕੰਮ ਕਰਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਦੇ ਵਿੱਚ ਸਭ ਨਾਲ ਸਹਿਮਤ ਹੈ। ਅਸੀਂ ਹੁਣ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ, ਅੱਜ ਜਿਹੜਾ ਕਿ ਜੋ ਵੀ ਪ੍ਰਵਾਸੀ ਰਹਿ ਰਹੇ ਹੈ, ਜੇ ਕਿਸੇ ਦੇ ਉਹ ਕਿਸੇ ਨਾ ਕਿਸੇ ਦੇ ਪਲੋਟ ਵਿੱਚ ਜਾਂ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਹੈ, ਅਸੀਂ ਉਹਨਾਂ ਨੂੰ ਦਸ ਦਿਨ ਦਾ ਟਾਈਮ ਦਿੰਦੇ ਹਾਂ ਅਪੀਲ ਕਰਕੇ ਕਿ ਉਹਨਾਂ ਜੋ ਵੀ ਉਹਨਾਂ ਦੇ ਵੈਰੀਫਿਕੇਸ਼ਨ ਲਈ ਪ੍ਰੂਫ ਹੈ, ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਜੋ ਕੁਝ ਵੀ ਉਹਨਾਂ ਦੇ ਪ੍ਰੂਫ ਹੈਗੇ ਆ, ਉਹ ਇੱਕ ਕਾਪੀ ਆਪਣੇ ਕੋਲ ਰੱਖੀ ਜਾਵੇ ਫੋਟੋ ਸਮੇਤ, ਉਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਸਮੇਤ, ਅਤੇ ਇੱਕ ਕਾਪੀ ਪੁਲਿਸ ਸਟੇਸ਼ਨ ਅਨੰਦਪੁਰ ਸਾਹਿਬ ਵਿਖੇ ਜਮ੍ਹਾਂ ਕਰਾਈ ਜਾਵੇ। ਉਹ ਪੁਲਿਸ ਨੇ ਦੇਖਣਾ, ਜਿਹੜਾ ਵਿਅਕਤੀ ਉਹਨਾਂ ਨੂੰ ਸ਼ੱਕੀ ਲੱਗੇਗਾ, ਉਹਨਾਂ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਕਰਾਉਣੀ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਇਹ ਕਾਨੂੰਨ ਹੁਣ ਦਾ ਨਹੀਂ, ਪੁਰਾਣਾ ਹੀ ਕਾਨੂੰਨ ਹੈ।
ਠੀਕ ਹੈ, ਕੁਝ ਲੋਕ ਅਵੇਸਲੇ ਹੋ ਜਾਂਦੇ ਆ, ਕੁਝ ਕੁ ਲੋਕਾਂ ਵੱਲੋਂ ਕਾਰਵਾਈ ਪ੍ਰੋਪਰ ਕੀਤੀ ਜਾਂਦੀ ਹੈ। ਜੋ ਵੀ ਜਿਨ੍ਹਾਂ ਨੂੰ ਕਿਰਾਏਦਾਰ ਰੱਖਿਆ ਜਾਂਦਾ, ਉਹਨਾਂ ਦੀ ਥਾਣੇ ਪੁਲਿਸ ਸਟੇਸ਼ਨ ਕਾਪੀ ਦਿੱਤੀ ਜਾਂਦੀ ਹੈ, ਪਰ ਕੁਝ ਲੋਕਾਂ ਵੱਲੋਂ ਅਜਿਹਾ ਨਹੀਂ ਕੀਤਾ ਜਾ ਰਿਹਾ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੰਬੰਧੀ ਵੈਰੀਫਿਕੇਸ਼ਨ ਕਰਾਉਣ ਲਈ ਪੁਲਿਸ ਸਟੇਸ਼ਨ ਸਾਰੇ ਪ੍ਰੂਫ ਦਿੱਤੇ ਜਾਣ। ਤੱਕ ਜਿਹੜੀ ਸਿੱਖਾਂ ਲਈ ਜ਼ਮੀਰ ਮਰਨ ਵਾਲੀ ਗੱਲ ਉਹ ਪੱਤਰਕਾਰ ਕਰਦੇ ਹਨ, ਰਾਤ ਨੂੰ ਪੋਸਟਾਂ ਪਾ ਪਾ ਕੇ ਕਿ ਸਿੱਖਾਂ ਦੀ ਜ਼ਮੀਰ ਮਰ ਗਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈ ਕਿ ਇਹਨਾਂ ਦੇ ਲਿੰਕ ਚੈੱਕ ਕੀਤੇ ਜਾਣ, ਇਹਨਾਂ ਦੇ ਕੋਲ ਕੌਣ-ਕੌਣ ਲੋਕ ਆਉਂਦੇ ਆ। ਇਹ ਸੋਚੀ ਸਮਝੀ ਪੰਜਾਬ ਪ੍ਰਤੀ ਸਾਜ਼ਿਸ਼ ਹੈ। ਮੈਂ ਕਹਿੰਦਾ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਦਾ, ਅਪੀਲ ਕਰਦਾ ਕਿ ਇਹਨਾਂ ਤੋਂ ਬਚੋ, ਜੋਸ਼ ਨਾਲ ਨਹੀਂ ਹੋਸ਼ ਨਾਲ ਕੰਮ ਲਓ, ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਪਰਿਵਾਰ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿੰਦੇ ਹਨ, ਅਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੀਏ।
ਜਿਹੜੇ ਪ੍ਰਵਾਸੀਆਂ ਦੇ ਵੈਰੀਫਿਕੇਸ਼ਨ ਨਹੀਂ ਹੁੰਦੀ ਹੈ ਜਾਂ ਆਉਣ ਵਾਲੇ ਦਸ ਬਾਰਾਂ ਦਿਨ ਬਾਅਦ ਕੋਈ ਇਸ ਤਰੀਕੇ ਦੇ ਨਾਲ ਜਿਹੜੇ ਚੱਕਰਵਰਤੀ ਘੁੰਮਦੇ ਨੇ, ਕੌਂਸਲ ਕੋਈ ਕਾਰਵਾਈ
ਨਗਰ ਕੌਂਸਲ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਸੰਬੰਧੀ ਬਣਦੀ ਕਾਰਵਾਈ ਆਰੰਭੀ ਜਾਵੇਗੀ।
ਕਿਸੇ ਨੂੰ ਕੋਈ ਹੋਰ ਵਿਅਕਤੀ ਜਿਹੜਾ ਹੈਗਾ ਆਪਣੇ ਪੱਧਰ ਤੇ ਕਰਦਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੇਕਰ ਕੋਈ ਵੀ ਵਿਅਕਤੀ ਕਾਨੂੰਨ ਹੱਥ ਵਿੱਚ ਲੈਂਦਾ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹਾ ਕੰਮ ਨਾ ਕਰੋ। ਤੁਹਾਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ, ਉਹ ਆਪਣੇ ਸੰਬੰਧਿਤ ਜਿਹੜੇ ਤੁਹਾਡੇ ਕੋਲ ਆਪਣੇ ਮੋਤਬਰ ਲੋਕ ਹੈ ਉਹਨਾਂ ਨੂੰ ਦੱਸਣ, ਪੁਲਿਸ ਹੈ ਪੁਲਿਸ ਨੂੰ ਦੱਸਣ, ਐਸਡੀਐਮ ਸਾਹਿਬ ਹੈ, ਡੀਸੀ ਸਾਹਿਬ ਹੈ, ਪ੍ਰਸ਼ਾਸਨ ਹੈ, ਸਾਰੇ ਉਹਨਾਂ ਨੂੰ ਦੱਸਣ, ਉਹਨਾਂ ਦੇ ਖਿਲਾਫ ਜਿਹੜੀ ਕੋਈ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਰਾਤ ਐਸਐਚਓ ਸਾਹਿਬ ਨੇ ਰਾਤ ਕਿਹਾ ਸੀਗਾ, ਦਾਨਿਸ਼ਵੀਰ ਜੀ ਨੇ, ਕਿ ਜਿਹੜਾ ਮਿਲਦੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੱਥੇ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ ਅਸੀਂ ਉਸੇ ਟਾਈਮ ਪੁਲਿਸ ਨੂੰ ਸੂਚਿਤ ਕਰਦੇ ਹਾਂ, ਜੋ ਬਣਦੀ ਕਾਰਵਾਈ ਅਸੀਂ ਕਰਾਉਂਦੇ ਹਾਂ। ਜਿਹੜੇ ਕਿ ਨਸ਼ੇ ਨੁਸ਼ੇ ਸੰਬੰਧੀ, ਜਿਵੇਂ ਤੁਸੀਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਵੀਹ ਸਾਲ ਤੋਂ ਲੋਧੀਪੁਰ ਵਿਖੇ ਇੱਕ ਬੰਨ ਤੇ ਔਰ ਲੋਧੀਪੁਰ ਇੱਕ ਆਪਣਾ ਸਟੇ- ਅਹ ਜਿਹੜਾ ਮੰਡੀ ਬੋਰਡ ਦੀ ਜਗ੍ਹਾ ਹੈ, ਉੱਥੇ ਘੱਟੋ ਘੱਟ ਦੋ ਢਾਈ ਸੌ ਝੌਂਪੜੀ ਸੀ ਜਿਨ੍ਹਾਂ ਵਿੱਚ ਨਸ਼ਾ ਵਿਕਦਾ ਸੀ। ਤੁਹਾਡੇ ਸਾਹਮਣੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਨਾਲ ਪੁਲਿਸ ਨੂੰ ਨਾਲ ਲੈ ਕੇ ਮੌਕੇ ਤੇ ਜਾ ਕੇ ਦੋ ਜੇਸੀਬੀ ਮਸ਼ੀਨ ਆਪਣੇ ਨਾਲ ਲਗਾ ਕੇ ਸਾਰੀਆਂ ਢਹਿ ਢੇਰੀ ਕਰਕੇ ਉਹਨਾਂ ਨੂੰ ਉੱਥੋਂ ਖੇਰੂ ਖੇਰੂ ਕਰ ਦਿੱਤਾ ਸੀਗਾ। ਸਾਡੇ ਵੱਲੋਂ ਜਿਹੜੀ ਜਿੱਥੋਂ ਵੀ ਸਾਨੂੰ ਜਿੱਥੇ ਸਾਨੂੰ ਪਤਾ ਲੱਗਦਾ, ਅਸੀਂ ਪੂਰੀ ਕਾਰਵਾਈ ਕਰਦੇ ਹਾਂ ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ ਹੋਰ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ, ਉਹ ਸਾਨੂੰ ਜਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਸੂਚਿਤ ਕਰਨ।
ਵਾਲੀ ਤੁਸੀਂ ਡੋਪ ਟੈਸਟ ਕਰਾਉਣ ਲਈ ਤਿਆਰ ਹੋ ਰਾਤ ਤੁਸੀਂ?
ਜਦ ਮਰਜ਼ੀ, ਜਦ ਮਰਜ਼ੀ। ਮੈਂ ਤਾਂ ਰਾਤ ਵੀ ਛਾਤੀ ਤੇ ਹੱਥ ਮਾਰ ਕੇ ਕਹਿ ਸੀ ਕਿ ਜਦ ਕਰਾਓ। ਉਹ ਕਹਿੰਦੇ ਤੁਸੀਂ ਕਰਾਓ, ਮੈਂ ਕਿਹਾ ਮੈਂ ਕਰਾਉਂਦਾ ਯਾਰ, ਮੇਰੇ ਤਾਂ ਹੁਣ ਲੈ ਚਲੋ ਮੈਨੂੰ, ਮੈਂ ਕਰਾਉਂਦਾ, ਉਹ ਕਰਵਾ ਲੈਣ।
ਅੱਜ ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀ? ਸਭ ਤੋਂ ਪਹਿਲੀ ਗੱਲ ਇੱਕ ਅਪੀਲ ਕੀਤੀ ਤੁਸੀਂ ਵੀ ਜਿਹੜਾ ਆਪਣੀ ਉਹ ਦਿਓ ਆਇਡੈਂਟੀਫਿਕੇਸ਼ਨ।
ਬਸ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਆਪਸੀ ਭਾਈਚਾਰਕ ਸਾਂਝ ਬਣਾਈ ਰੱਖੋ। ਹਿੰਦੂ, ਜਿਵੇਂ ਗੁਰੂ ਮਹਾਰਾਜ ਨੇ ਸੰਦੇਸ਼ ਦਿੱਤਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵੀ ਇਸ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਸ਼ਹਾਦਤ ਦਿੱਤੀ ਹੈ। ਤੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਰਹੀਏ। ਜੋ ਵੀ ਕੋਈ ਗਲਤ ਅਨਸਰ ਹੈ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮ ਹੈ, ਈਸਾਈ ਹੈ, ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹਦੇ ਖਿਲਾਫ ਬਣਦੀ ਕਾਰਵਾਈ ਕਰਵਾਈਏ।
ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ ਬਿਲਕੁਲ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਤੇ ਮੋਤਬਰ ਸਾਡਾ ਵੀ, ਅਸੀਂ ਸਾਰੇ ਇੱਥੇ ਐਮਸੀ ਸਾਹਿਬਾਨ ਅੱਜ ਇਕੱਠੇ ਹੋਏ ਆ ਤੇ ਸਾਡੀ ਵੀ ਡਿਊਟੀ ਹੈ।
ਪ੍ਰਸ਼ਾਸਨ।
ਲੋਕਾਂ ਨੇ ਸਾਨੂੰ ਚੁਣ ਕੇ ਇੱਕ ਸਾਨੂੰ ਇਹ ਇਸੇ ਡਿਊਟੀ ਲਗਾਈ ਹੈ, ਸਾਡੀ ਸੇਵਾ ਲਗਾਈ, ਠੀਕ ਹੈ ਜੀ। ਅਸੀਂ ਸਾਡੀ ਵੀ ਡਿਊਟੀ ਹੈ ਤੇ ਪੁਲਿਸ ਦੀ ਵੀ ਡਿਊਟੀ ਹੈ। ਪੁਲਿਸ ਦੇ ਵੀ ਧਿਆਨ ਦੇ ਵਿੱਚ ਅਸੀਂ ਹੀ ਲੋਕਾਂ ਨੇ, ਐਮਸੀਆਂ ਨੇ ਤੇ ਹੋਰ ਮੋਤਬਰ ਲੋਕਾਂ ਨੇ, ਸਮਾਜ ਸੇਵੀਆਂ ਨੇ, ਯੂਥ ਕਲੱਬਾਂ ਨੇ ਇਹ ਸਾਰੀ ਗੱਲ ਧਿਆਨ ਵਿੱਚ ਲੈਣਾ। ਸਭ ਦਾ ਸਾਂਝਾ ਫਰਜ਼ ਹੈ। ਸਾਰੇ ਜਣੇ ਆਓ, ਰਲ ਮਿਲ ਕੇ ਅਸੀਂ ਸਾਰੇ ਇਹ ਸਾਂਝਾ ਕੰਮ ਕਰੀਏ।
ਪ੍ਰਧਾਨ ਜੀ, ਕੁਝ ਲੋਕ ਇਹ ਵੀ ਕਹਿ ਕਹਿ ਰਹੇ ਨੇ ਕਿ ਸਿਰਫ ਇਹ ਵੋਟਾਂ ਦੀ ਸਿਆਸਤ ਕੀਤੀ ਜਾ ਰਹੀ, ਪ੍ਰਵਾਸੀਆਂ ਦੀ ਇੱਥੇ ਵੋਟਾਂ ਬਣਾਈਆਂ ਜਾ ਰਹੀਆਂ।
ਮੈਂ ਜਿੱਥੇ ਤੱਕ ਦੇਖੋ, ਮੈਂ ਤੁਹਾਨੂੰ ਆਪਣੇ ਮੈਂ ਗੱਲ ਕਰਦਾ, ਮੈਂ ਤਾਂ ਆਪਣੇ ਵਾਰਡ ਤੋਂ ਹੀ ਗੱਲ ਕਰਦਾ ਜਿੱਥੋਂ ਮੈਂ ਇਲੈਕਸ਼ਨ ਲਗਾਤਾਰ ਦੋ ਵਾਰ ਲੜਿਆ ਤੇ ਮੈਂ ਉੱਥੇ ਦੋ ਵਾਰ ਲਗਾਤਾਰ ਜਿੱਤਿਆ। ਮੈਨੂੰ ਨਹੀਂ ਲੱਗਦਾ ਮੇਰੇ ਵਾਰਡ ਦੇ ਵਿੱਚ ਕੋਈ ਵੀ ਪ੍ਰਵਾਸੀ ਦੀ ਇੱਕ ਦੀ ਵੀ ਕੋਈ ਵੋਟ ਹੈ। ਮੈਂ ਚੈੱਕ ਵੀ ਕਰ ਲਈ ਜਾਵੇ, ਮੇਰੇ ਵਾਰਡ ਦੇ ਵਿੱਚ ਤਾਂ ਕੋਈ ਪ੍ਰਵਾਸੀ ਦੀ ਵੋਟ ਨਹੀਂ ਹੈ। ਜਿੱਥੇ ਕਿਤੇ ਕਿਉਂਕਿ ਕੁਝ ਮੁਹੱਲੇ ਬਣੇ ਹੋਏ ਆ, ਜਿਵੇਂ ਮੁਹੱਲਾ ਨਈ ਵਰਦੀ ਬਣਿਆ ਹੋਇਆ ਹੈ, ਉੱਥੇ ਲੋਕਾਂ ਨੇ ਇਹਨਾਂ ਨੂੰ ਕਿਰਾਏ ਦੇ ਵਿੱਚ ਮਕਾਨ ਦਿੱਤੇ ਹੋਏ ਆ, ਉੱਥੇ ਰਹਿ ਰਹੇ ਆ। ਲੋਧੀਪੁਰ ਕਿਤੇ ਇੱਕ ਬਾਸ ਹੈ, ਉੱਧਰ ਰਹਿ ਰਹੇ ਆ। ਦੋ ਤਿੰਨ ਕਬਜੀ ਅਕੈਡਮੀ ਰੋਡ ਹੈ, ਠੀਕ ਹੈ, ਜੋ ਕੋਈ ਵਾਰਡ ਨੰਬਰ ਅੱਠ ਦੇ ਵਿੱਚ ਆ ਜਾਂਦਾ, ਕੋਈ ਸੱਤ ਦੇ ਵਿੱਚ ਆ ਜਾਂਦਾ, ਉੱਥੇ ਪ੍ਰਵਾਸੀ ਰਹਿੰਦੇ ਆ ਤੇ ਲੋਕਾਂ ਨੇ ਉਹਨਾਂ ਲੋਕ ਉਹਨਾਂ ਤੋਂ ਕਿਰਾਏ ਵੀ ਲੈ ਰਹੇ ਆ, ਲੋਕਾਂ ਦਾ ਆਮਦਨ ਦਾ ਸਰੋਤ ਵੀ ਹੈ, ਠੀਕ ਹੈ ਜੀ।
ਤੁਹਾਨੂੰ ਮੋਟਿਵ ਕੀ ਲੱਗਦਾ ਹੈ? ਤੁਸੀਂ ਕਹਿ ਰਹੇ ਹੋ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹ ਕਹਿ ਰਹੇ ਕਿ ਅਸੀਂ ਤਾਂ ਸਿਰਫ ਤੇ ਸਿਰਫ ਪ੍ਰਵਾਸੀ ਜਿਹੜੇ ਆਉਣਾ ਆਇਡੈਂਟੀਫਾਈ ਹੋਣ।
ਇਹਨਾਂ ਦੇ ਦੋ ਮੋਟਿਵ ਹੈ ਜੀ। ਮੈਂ ਤੁਹਾਨੂੰ ਪਹਿਲੇ ਦੱਸ ਰਿਹਾ ਵੀ ਇਹਨਾਂ ਦੇ ਲਿੰਕ ਚੈੱਕ ਕੀਤੇ ਜਾਣ। ਮੋਟਿਵ ਇਹ ਹੈ, ਇੱਕ ਤਾਂ ਇਹਨਾਂ ਦਾ ਮੋਟਿਵ ਹੁੰਦਾ ਹੈ ਪੈਸੇ ਇਕੱਠੇ ਕਰਨਾ, ਕਿਉਂਕਿ ਇਹਨਾਂ ਕੋਲ ਆਮਦਨ ਦਾ ਕੋਈ ਸਰੋਤ ਨਹੀਂ ਹੈ। ਇਹ ਪ੍ਰਵਾਸੀਆਂ ਨੂੰ ਵੀ ਦਬਕਾ ਕੇ ਪੈਸੇ ਇਕੱਠੇ ਕਰਦੇ ਆ। ਇਹ ਮਾਹੌਲ ਖਰਾਬ ਕਰਕੇ ਇਹਨਾਂ ਦੇ ਨਾਲ ਲਿੰਕ ਚੈੱਕ ਕੀਤੇ ਜਾਣ, ਇਹਨਾਂ ਕੋਲ ਕਿੱਥੇ ਤੇ ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ, ਇਹਨਾਂ ਕੋਲ ਕਿੱਥੇ ਤੋਂ ਪੈਸੇ ਆ ਰਹੇ ਆ, ਇਹ ਕਿੱਥੇ ਤੋਂ ਇਹ ਖਰਚੇ ਕਰ ਰਹੇ ਆ।
ਤੁਸੀਂ
ਜਦ ਕਿ ਮੇਰੇ ਧਿਆਨ ਦੇ ਵਿੱਚ ਤਾਂ ਹੈ ਵੀ ਰੋਜ਼ ਇਹ, ਮੈਨੂੰ ਤਾਂ ਲੱਗਦਾ ਨਹੀਂ ਕੋਈ ਇੱਕ ਰੁਪਏ ਦਾ ਕੰਮ ਕਰਦੇ ਆ।
ਤੁਹਾਡੇ ਕੋਲ ਕੋਈ ਪ੍ਰੂਫ ਹੈ? ਤੁਸੀਂ ਵੱਡੇ ਇਲਜ਼ਾਮ ਲਾ ਰਹੇ ਹੋ ਨਾ ਕਿਸੇ ਉਹ ਵੀ ਪੱਤਰਕਾਰ ਹੈ ਸ਼ਹਿਰ ਦੇ, ਵੱਡੇ ਬੇਟੇ ਉਹਨਾਂ ਦੀ ਵੀ ਹੈ।
ਮੈਂ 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 ਇਨਕੁਆਇਰੀ ਕਰਨ ਲਈ ਕਹਿ ਰਿਹਾ, ਵੱਡੇ ਇਲਜ਼ਾਮ ਲਾ ਰਿਹਾ ਵੀ ਚੈੱਕ ਕੀਤਾ ਜਾਵੇ। ਵੱਡਾ ਇਲਜ਼ਾਮ ਹੀ ਹੈ, ਜਿਸ ਬੰਦੇ ਦਾ ਕੋਈ ਕਾਰੋਬਾਰ ਨਹੀਂ ਹੈ, ਉਹ ਕਿੱਥੋਂ ਸਭ ਕੁਝ ਚਲਾ ਰਿਹਾ ਹੈ? ਇਹ ਵੱਡਾ ਇਲਜ਼ਾਮ ਹੈ, ਇਹ ਇਨਕੁਆਇਰੀ ਦਾ ਵਿਸ਼ਾ ਹੈ।
ਸ਼੍ਰੀ ਅਨੰਦਪੁਰ ਸਾਹਿਬ ਪਵਿੱਤਰ ਤਿਉਹਾਰ ਹੈ ਤਖਤ।
ਨੂੰ ਮਿਲਿਆ, ਮੈਨੂੰ ਤਾਂ ਕੋਈ ਲੱਗਿਆ ਨਹੀਂ ਕਿਸੇ ਨੇ ਸ਼ਰਾਬ ਪੀਤੀ ਹੋਈ ਸੀ। ਸਾਰਿਆਂ ਨੇ ਮੇਰੇ ਨਾਲ ਬੜੀ ਪਿਆਰ ਨਾਲ ਗੱਲਬਾਤ ਕੀਤੀ। ਸਭ ਦੇ ਕੋਲ ਆਧਾਰ ਕਾਰਡ ਸੀ, ਪ੍ਰੂਫ ਸੀ, ਵਿਚਾਰੇ ਕੱਢ ਕੱਢ ਕੇ ਦਿਖਾ ਰਹੇ ਸੀਗੇ, ਰੋ ਰਹੇ ਸੀਗੇ। ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਸੀਗਾ। ਉਹ ਜ਼ਿਆਦਾਤਰ ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀਗੇ। ਇੱਕ ਇਹ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਕਿ ਹਿੰਦੂ ਸਿੱਖਾਂ ਦੇ ਦੇ ਵਿੱਚ ਇੱਕ ਨਫ਼ਰਤ ਪੈਦਾ ਹੋ ਜਾਵੇ, ਆਪਸ ਵਿੱਚ ਲੋਕ ਭੜਕਣ ਭੜਕ ਜਾਣ, ਇੱਕ ਫੇਰ ਦੰਗਾ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ।
ਤੁਸੀਂ ਉੱਥੇ ਪੁੱਜੇ, ਉੱਥੇ ਕੋਈ, ਹਾਲਾਂਕਿ ਕਿਸੇ ਨੂੰ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਅਧਿਕਾਰ ਨਹੀਂ ਹੈ, ਤੁਸੀਂ ਗੱਲ ਨਹੀਂ ਕੀਤੀ ਵੀ ਤੁਹਾਨੂੰ ਇਹ ਅਧਿਕਾਰ ਦੇਣਾ?
ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੁਹਾਡੇ ਕੋਲ ਕੀ ਅਧਿਕਾਰ ਹੈ? ਠੀਕ ਹੈ, ਜੋ ਜੋ ਕੋਈ ਪੱਤਰਕਾਰ ਭਾਈਚਾਰਾ ਹੈਗਾ, ਬਾਕੀ ਵੀ ਸ਼ਹਿਰ ਦੇ ਪੱਤਰਕਾਰ ਹੈ, ਬੜੇ ਵਧੀਆ ਕੰਮ ਕਰਦੇ ਆ, ਪਰ ਜਿਹੜੇ ਇੱਕ ਦੋ ਪੱਤਰਕਾਰਾਂ ਨੇ ਅੱਤ ਚੁੱਕੀ ਹੋਈ ਹੈ, ਉਹਨਾਂ ਵੱਲੋਂ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦਾ ਜਾ ਕੇ ਤੁਸੀਂ ਜਾਂ ਕਿਸੇ ਨੂੰ ਜਾ ਕੇ ਠੁੱਡੇ ਮਾਰੋ, ਕਿਸੇ ਦਾ ਆਧਾਰ ਕਾਰਡ ਚੈੱਕ ਕਰੋ। ਹਾਂ, ਜੇਕਰ ਉਹਨਾਂ ਨੂੰ ਕੋਈ ਸ਼ੱਕੀ ਲੱਗਦਾ ਹੈ, ਉਹਨਾਂ ਦੀ ਉਹ ਨਿਊਜ਼ ਲਗਾ ਸਕਦੇ ਆ, ਪੁਲਿਸ ਨੂੰ ਸੂਚਿਤ ਕਰ ਸਕਦੇ ਆ।
ਤੇ ਉਹਨਾਂ ਸੰਬੰਧੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਜਾਂ ਆਪਣਾ ਅਹ, ਜ਼ਿਲ੍ਹਾ ਪ੍ਰਸ਼ਾਸਨ ਕੋਈ ਵੀ ਬਣਦੀ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਪੱਤਰਕਾਰਾਂ ਕੋਲ ਕਿਸੇ ਗੱਲ ਦਾ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦੇ ਨਾਲ ਇਹੋ ਜਿਹੀ ਕੋਈ ਹਰਕਤ, ਕਿਸੇ ਸ਼ਰਧਾਪੂਰਵਕ ਅਹ, ਸ਼ਹਿਰ ਦੇ ਵਿੱਚ ਆਏ ਲੋਕਾਂ ਨੂੰ ਠੁੱਡੇ ਮਾਰ ਕੇ ਸ਼ਹਿਰ ਦੇ ਵਿੱਚੋਂ ਬਾਹਰ ਕੱਢਣਾ। ਜੇ ਕੋਈ ਅਸੀਂ ਇਸ ਇਹਨਾਂ ਗੱਲਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਇਹ ਪੱਤਰਕਾਰਾਂ ਨੇ ਪਹਿਲਾਂ ਵੀ ਸ਼ਹਿਰ ਦੇ ਵਿੱਚ ਗੰਦ ਪਾਇਆ ਹੋਇਆ ਹੈ। ਇਹ ਸ਼ਹਿਰ ਦੇ ਵਿੱਚ ਰੇਹੜੀਆਂ ਉੱਤੇ ਜਾ ਜਾ ਕੇ ਇਹ ਲੋਕਾਂ ਤੋਂ ਪੈਸੇ ਮੰਗਦੇ, ਇਹ ਪ੍ਰਵਾਸੀਆਂ ਤੋਂ ਪੈਸੇ ਮੰਗਦੇ, ਇਹ ਛੋਲੇ ਕੁਲਚੇ ਵਾਲੇ ਤੋਂ ਵੀ ਪੈਸੇ ਮੰਗਦੇ, ਇਹ ਮੱਛੀ ਦੀ ਮੀਟ ਦੀ ਰੇਹੜੀਆਂ ਤੋਂ ਵੀ ਪੈਸੇ ਮੰਗਦੇ, ਇਹ ਸੱਟੇ ਵਾਲੇ ਤੋਂ ਪੈਸੇ ਲੈਂਦੇ ਆ। ਜਿਹੜੇ ਸੱਟੇ ਵਾਲੇ ਇੱਥੇ ਤੇ ਪਰਚਾ ਹੋਇਆ, ਕੀ ਨਾਮ ਸੀ ਉਹਦਾ? ਬਾਬੂ ਰਾਮ। ਕੀ ਦਾ ਸੀ? ਬਾਬੂ ਰਾਮ। ਕੀ ਉਹ ਪ੍ਰਵਾਸੀ ਨਹੀਂ ਸੀ? ਉਹ ਤੇ ਵੀਹ ਵੀਹ ਹਜ਼ਾਰ ਰੁਪਏ ਮਹੀਨਾ ਲੈਂਦੇ, ਕਿਹਨੂੰ ਨਹੀਂ ਪਤਾ ਇਹ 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 ਬੰਦੇ ਇਹ ਬੰਦੇ ਨੇ ਆਪਣੀ ਗੱਡੀ ਦਾ, ਇੱਕ ਪੱਤਰਕਾਰ ਦੀ ਗੱਡੀ ਦਾ ਇੰਜਣ ਖਰਾ- ਇੰਜਣ ਹੋਇਆ ਸੀ, ਕ੍ਰੈਸ਼ਰ ਵਾਲੇ ਨੇ ਸੱਤਰ ਹਜ਼ਾਰ ਰੁਪਏ ਇਕੱਠਾ ਕਰਕੇ ਇਸ ਬੰਦੇ ਨੂੰ ਦਿੱਤਾ। ਇੱਕ ਪੱਤਰਕਾਰ ਦੇ ਘਰੇ ਇੱਕ ਪੱਤਰਕਾਰ ਦੇ ਘਰੇ ਜਿਹੜੀ ਇੰਟਰਲੋਕ ਟਾਈਲਾਂ ਲੱਗੀਆਂ, ਉਹ ਮੇਰੇ ਵੱਲੋਂ ਦਿੱਤੀਆਂ ਹੋਈਆਂ ਹੈ, ਉਹ ਜਿਹੜੀ ਕਿ ਮੈਂ ਆਪਣੀ ਆਪਣੀ ਨਿੱਜੀ ਕਮਾਈ ਦੇ ਵਿੱਚ ਦਿੱਤੀਆਂ। ਮੇਰੇ ਕੋਲ ਇੱਕ ਮੰਗਦੇ ਸੀ ਕਿ ਕਿ ਸਾਨੂੰ ਟਾਈਲਾਂ ਲਗਵਾ ਦਿਓ, ਮੈਂ ਫਿਰ ਵੀ ਇੱਕ ਤਰਸ ਕੀਤਾ ਵੀ ਕੋਈ ਗੱਲ ਨਹੀਂ, ਗਰੀਬ ਹੈ, ਕਿ ਟਾਈਲਾਂ ਲਗਵਾ ਦਿਓ। ਇਹਨਾਂ ਦੇ ਘਰੇ ਜਾ ਕੇ ਚੈੱਕ ਕਰ ਲਓ, ਇਹਦਾ ਪ੍ਰੂਫ ਪੁੱਛੋ ਵੀ ਤੇਰੇ ਘਰੇ ਟਾਈਲਾਂ ਕਿੱਥੋਂ ਆਈਆਂ। ਇਹਨਾਂ ਨੇ ਗੰਦ ਪਾਇਆ ਹੋਇਆ ਹੈ ਸ਼ਹਿਰ ਦੇ ਵਿੱਚ, ਹਰ ਥਾਂ ਇਹ ਪੈਸੇ ਮੰਗਦੇ ਫਿਰਦੇ ਆ। ਇਹਨਾਂ ਦੀ ਆਮਦਨ ਦਾ ਸਰੋਤ ਦੇਖਿਆ ਜਾਵੇ, ਇਹਨਾਂ ਕੋਲ ਕਿੱਥੋਂ ਤੋਂ ਕਮਾਈ ਆਉਂਦੀ ਹੈ, ਕਿੱਥੋਂ ਤੋਂ ਗੱਡੀਆਂ ਚੱਲਦੀਆਂ ਇਹਨਾਂ ਦੀਆਂ। ਇਹ ਇੱਕ ਬੰਦਾ ਰਾਤ ਨੂੰ ਪੋਸਟਾਂ ਪਾਉਂਦਾ ਹੈ ਕਿ ਸਵੇਰੇ ਕਾਰਵਾਈ ਕਰਦੀ ਏ, ਸਵੇਰੇ ਪ੍ਰਾਪਰਟੀ ਵਾਲਿਆਂ ਖਿਲਾਫ ਕਾਰਵਾਈ ਕਰਦੀ ਏ, ਸਵੇਰੇ ਮਾਈਨਿੰਗ ਵਾਲਿਆਂ ਦੇ ਖਿਲਾਫ ਕਾਰਵਾਈ ਕਰਦੀ ਏ, ਤੇ ਦੂਜਾ ਪੱਤਰਕਾਰ ਜਿਹੜਾ ਇਹਨਾਂ ਦਾ ਵੱਡਾ ਮੀਆਂ ਏ, ਉਹ ਜਾ ਕੇ ਲੋਕਾਂ ਦੇ ਵਿੱਚ ਕਹਿੰਦਾ ਵੀ ਮੈਂ ਤੁਹਾਡੀ ਬੈਠ ਕੇ ਗੱਲਬਾਤ ਮੁਕਾ ਦਿੰਦਾ ਏ। ਇਹ ਜਾ ਕੇ ਸਵੇਰ ਨੂੰ ਪੈਸੇ ਦਾ ਸਮਝੌਤਾ ਕਰਦੇ, ਪੈਸੇ ਨਾਲ ਸਮਝੌਤਾ ਕਰਨ ਤੋਂ ਬਾਅਦ ਇਹ ਫਿਰ ਇਹ ਪੋਸਟ ਡਿਲੀਟ ਕਰਦੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੱਲੇ ਕੱਲੇ ਦਾ ਪਤਾ ਹੈ, ਤੁਹਾਡੇ ਕੋਲ ਐਫੀਡੇਵਿਟ ਵੀ ਆਏ, ਤੁਹਾਡੇ ਕੋਲ ਸਾਰਾ ਕੁਝ ਆਇਆ, ਪਰ ਤੁਸੀਂ ਇਹਨਾਂ ਪ੍ਰਤੀ ਕੋਈ ਕਾਰਵਾਈ ਨਹੀਂ ਕੀਤੀ। ਅੱਜ ਮੈਂ ਇਹਨਾਂ ਸੰਬੰਧੀ ਜੋ ਇਹਨੀ ਰਾਤ ਹਰਕਤ ਕੀਤੀ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ, ਅੱਜ ਮੈਂ ਪੁਲਿਸ ਸਟੇਸ਼ਨ ਵਿਖੇ ਇਸ ਦੀ ਜਿਹੜੀ ਪ੍ਰੋਪਰ ਕੰਪਲੇਂਟ ਦੇ ਰਿਹਾ ਹੈ। ਜੇਕਰ ਮੇਰੀ ਇਹ ਕਾਰਵਾਈ ਨਹੀਂ ਹੁੰਦੀ ਹੈ ਤਾਂ ਇਸ ਲਈ ਇਸ ਦੇ ਵੱਡੇ ਪੱਧਰ ਤੇ ਅਸੀਂ ਅੰਦੋਲਨ ਕਰਾਂਗੇ।
ਪ੍ਰਧਾਨ।